ਹਲਕਾ ਖੇਮਕਰਨ ਦੇ ਕਾਂਗਰਸੀ ਐਮਐਲਏ ਉੱਪਰ ਸਰਪੰਚ ਨਾਲ ਰਲ ਕੇ ਗਰੀਬਾਂ ਦੀਆਂ ਬੁਢਾਪਾ ਤੇ ਵਿਧਵਾ ਪੈਨਸ਼ਨਾਂ ਡਕਾਰਨ ਦੇ ਦੋਸ਼ ਲੱਗੇ ਹਨ। ਮਾਮਲਾ ਹਲਕਾ ਖੇਮਕਰਨ ਦਾ ਹੈ, ਜਿੱਥੇ ਕਾਮਰੇਡ ਤੇ ਦਿਹਾਤੀ ਮਜ਼ਦੂਰ ਸਭਾ ਵੱਲੋਂ ਭਿੱਖੀਵਿੰਡ ਚੌਂਕ ਵਿਖੇ ਸਥਾਨਕ ਵਿਧਾਇਕ ਸੁਖਪਾਲ ਭੁੱਲਰ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕਰਦੇ ਹੋਏ ਇਹ ਆਰੋਪ ਲਗਾਏ ਗਏ ਹਨ।
ਸਰਕਾਰ ਜਿਹਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਹੈ, ਉਹਨਾਂ ਦੀ ਅਰਥੀ ਜਲਾਈ ਗਈ ਹੈ। ਮੇਨ ਮੰਗ ਆ ਅੱਜ ਦੇ ਇਸ ਮੁਜ਼ਾਹਰਾਕਾਰੀਆਂ ਦੀ, ਜਿੱਥੇ ਅੱਜ ਦਾ ਮੁਜ਼ਾਹਰਾ, ਜਿੱਥੇ ਅੱਜ ਅਰਥੀਆਂ ਸਾੜੀਆਂ ਇਹਨਾਂ ਹਾਕਮ ਧਿਰਾਂ ਦੀਆਂ, ਉੱਥੇ ਨਾਲ ਹੀ ਜੇ ਲੋਕਾਂ ਨੂੰ, ਪੀੜਤ ਲੋਕਾਂ ਨੂੰ ਪੈਨਸ਼ਨਾਂ ਜਿਹੜੀਆਂ ਲਗਾਤਾਰ ਨਾ ਦਿੱਤੀਆਂ ਗਈਆਂ, ਪਾਈ ਪਾਈ ਨਾ ਦਿੱਤੀ ਗਈ, ਤਾਂ ਕਮਿਊਨਿਸਟ ਪਾਰਟੀ ਮਾਰਕਸਵਾਦੀ ਆਰਐਮਪੀਆਈ ਵੱਲੋਂ ਐਸਡੀਐਮ ਪੱਟੀ ਦੇ ਔਰ ਦਫ਼ਤਰ ਮੋਹਰੇ ਅਣਮਿੱਥੇ ਸਮੇਂ ਲਈ ਪ੍ਰੋਟੈਸਟ ਕੀਤਾ ਜਾਊਗਾ ਤੇ ਇੱਕ ਇੱਕ ਖਾਧੀ ਡਕਾਰੀ ਪੈਨਸ਼ਨਾਂ ਦੀ ਰਕਮ ਲੋਕਾਂ ਦੀ, ਜਿਹੜੇ ਸੱਠ ਸਾਲ ਤੋਂ ਉਮਰ ਪਾਰ ਕਰ ਗਈਆਂ ਮਾਤਾਵਾਂ, ਪੈਂਹਠ ਸਾਲ ਤੋਂ ਬਜ਼ੁਰਗ, ਉਹ ਲਗਾਤਾਰ ਪੈਨਸ਼ਨਾਂ ਲਈ ਧੱਕੇ ਖਾ ਰਹੇ। ਤੇ ਸਾਡੀ ਪਾਰਟੀ ਇਹ ਮੰਗ ਕਰਦੀ ਕਿ ਬੁਢਾਪਾ ਪੈਨਸ਼ਨ ਘੱਟੋ ਘੱਟ ਤਿੰਨ ਹਜ਼ਾਰ ਕੀਤੀ ਜਾਵੇ। ਜੇ ਜਿਹੜੀ ਪੈਨਸ਼ਨ ਲੋਕਾਂ ਨੂੰ ਮਿਲ ਵੀ ਰਹੀ ਆ, ਉਹ ਪਿੰਡਾਂ ਦੇ ਪਿੰਡਾਂ ਦੇ ਸਰਪੰਚ, ਹਲਕਾ ਵਿਧਾਇਕ ਨਾਲ ਰਲ ਕੇ ਲਗਾਤਾਰ ਲੋਕਾਂ ਦੀ ਪੈਨਸ਼ਨ ਖਾਧੀ ਜਾ ਰਹੀ। ਜੇ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਨੇ, ਅਸੀਂ ਡੀਸੀ ਤਰਨਤਾਰਨ ਤੋਂ ਮੰਗ ਕਰਦੇ ਹਾਂ, ਜੇ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਰਐਮਪੀਆਈ ਦੀ ਪਲੇਟਫਾਰਮ ਤੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਯੂਨੀਅਨ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਇਸ ਮਾਮਲੇ ਦੀ ਜਾਂਚ ਕਰਵਾ ਕੇ ਗਰੀਬਾਂ ਨੂੰ ਇਨਸਾਫ ਦਿਵਾਇਆ ਜਾਵੇ। ਤਰਨਤਾਰਨ ਤੋਂ ਰਜੀਵ ਬੈਂਬੀ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.